ਸਾਡਾ ਨਾਕਾਬੰਦੀ ਕਰਨ ਦਾ ਮਕਸਦ ਇਹ ਹੈ ਵੀ ਜਿਹੜੀ ਹੁੱਲੜਬਾਜ਼ੀ ਹੋ ਰਹੀ ਹੈ, ਉਹ ਮੋਟਰਸਾਈਕਲ ਅਸੀਂ ਬੰਦ ਕਰ ਰਹੇ ਹਾਂ ਤੇ ਵੱਧ ਤੋਂ ਵੱਧ ਚਲਾਨ ਕਰ ਰਹੇ ਹਾਂ। ਜਿਹੜੇ ਪੇਰੈਂਟਸ ਦੇ ਬੱਚੇ ਆ ਜਿਹੜੇ 18 ਸਾਲ ਤੋਂ ਘੱਟ ਨੇ ਤੇ ਉਹ ਉਹਨਾਂ ਨੂੰ ਮੋਟਰਸਾਈਕਲ ਦੇ ਕੇ ਸ਼ਹਿਰ 'ਚ ਭੇਜ ਰਹੇ ਆ, ਮੇਰੀ ਉਹਨਾਂ ਨੂੰ ਵੀ ਬੇਨਤੀ ਹੈ ਵੀ ਇਹ ਕੰਮ ਬੰਦ ਕਰੋ ਤੇ ਨਹੀਂ ਤੁਹਾਡੇ ਜਿਹੜੇ ਮੋਟਰਸਾਈਕਲ ਆ ਉਹ ਬੰਦ ਹੋਣਗੇ। ਗੱਲ ਜਿਹੜੇ ਸ਼ਹਿਰ ਦੇ ਵਿੱਚ ਜੇ ਕਿਤੇ ਵੀ ਕੋਈ ਬੁਲਟ ਮੋਡੀਫਾਈ ਹੋ ਰਿਹਾ ਤੇ ਮੇਰੀ ਬੇਨਤੀ ਵੀ ਸਾਨੂੰ ਜਿਹੜੇ ਵਿਸਲ ਬਲੋਅਰ ਨੇ ਸ਼ਹਿਰ ਦੇ, ਉਹ ਸਾਨੂੰ ਆ ਕੇ ਮਿਲਣ, ਸਾਨੂੰ ਦੱਸਣ, ਉਹ ਮੋਡੀਫਿਕੇਸ਼ਨ ਵੀ ਆਪਾਂ ਬੰਦ ਕਰਾਈਏ ਤਾਂ ਜੋ ਇਹ ਪਟਾਕਿਆਂ ਵਾਲਾ ਕੰਮ ਸਦਾ ਲਈ ਬੰਦ ਹੋ ਜਾਏ। ਮਾਨਯੋਗ ਐਸਐਸਪੀ ਪਟਿਆਲਾ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜਾ ਇੱਥੇ ਡੇਲੀ ਨਾਕਾਬੰਦੀ ਹੋ ਰਹੀ ਹੈ ਸ਼ਹਿਰ ਰਾਜਪੁਰੇ ਦੇ ਵਿੱਚ, ਤੇ ਸਾਡਾ ਨਾਕਾਬੰਦੀ ਕਰਨ ਦਾ ਮਕਸਦ ਇਹ ਹੈ ਵੀ ਜਿਹੜੀ ਹੁੱਲੜਬਾਜ਼ੀ ਹੋ ਰਹੀ ਹੈ, ਉਹ ਮੋਟਰਸਾਈਕਲ ਅਸੀਂ ਬੰਦ ਕਰ ਰਹੇ ਹਾਂ ਤੇ ਵੱਧ ਤੋਂ ਵੱਧ ਚਲਾਨ ਕਰ ਰਹੇ ਹਾਂ। ਜਿਹੜੇ ਪੇਰੈਂਟਸ ਦੇ ਬੱਚੇ ਆ ਜਿਹੜੇ 18 ਸਾਲ ਤੋਂ ਘੱਟ ਨੇ ਤੇ ਉਹ ਉਹਨਾਂ ਨੂੰ ਮੋਟਰਸਾਈਕਲ ਦੇ ਕੇ ਸ਼ਹਿਰ 'ਚ ਭੇਜ ਰਹੇ ਆ, ਮੇਰੀ ਉਹਨਾਂ ਨੂੰ ਵੀ ਬੇਨਤੀ ਹੈ ਵੀ ਇਹ ਕੰਮ ਬੰਦ ਕਰੋ ਤੇ ਨਹੀਂ ਤੁਹਾਡੇ ਜਿਹੜੇ ਮੋਟਰਸਾਈਕਲ ਆ ਉਹ ਬੰਦ ਹੋਣਗੇ। ਹਾਂਜੀ, ਮੇਰਾ ਜਿਹੜਾ ਨੰਬਰ ਹੈ 9592912436, ਇਹ ਸਰਕਾਰੀ ਨੰਬਰ ਹੈ। ਤੁਹਾਡੇ ਕੋਲ ਚੌਂਕੀ KSM ਦੇ ਤੇ ਚੌਂਕੀ ਬੱਸ ਸਟੈਂਡ ਦੇ ਵੀ ਨੰਬਰ ਨੇ। ਤੇ ਜਿਹੜੇ ਬੁਲਟ ਤੇ ਪਟਾਕੇ ਮਾਰਦੇ ਆ, ਅਸੀਂ ਉਹ ਬੁਲਟ ਬੰਦ ਕਰਾਂਗੇ। ਤੇ ਦੂਸਰੀ ਗੱਲ, ਜਿਹੜੇ ਸ਼ਹਿਰ ਦੇ ਵਿੱਚ ਜੇ ਕਿਤੇ ਵੀ ਕੋਈ ਬੁਲਟ ਮੋਡੀਫਾਈ ਹੋ ਰਿਹਾ ਤੇ ਮੇਰੀ ਬੇਨਤੀ ਵੀ ਸਾਨੂੰ ਜਿਹੜੇ ਵਿਸਲ ਬਲੋਅਰ ਨੇ ਸ਼ਹਿਰ ਦੇ, ਉਹ ਸਾਨੂੰ ਆ ਕੇ ਮਿਲਣ, ਸਾਨੂੰ ਦੱਸਣ, ਉਹ ਮੋਡੀਫਿਕੇਸ਼ਨ ਵੀ ਆਪਾਂ ਬੰਦ ਕਰਾਈਏ ਤਾਂ ਜੋ ਇਹ ਪਟਾਕਿਆਂ ਵਾਲਾ ਕੰਮ ਸਦਾ ਲਈ ਬੰਦ ਹੋ ਜਾਏ।
ਸਰ, ਜਿਹੜੀ ਨਾਕਾਬੰਦੀ ਕੀਤੀ ਗਈ ਹੈ, ਇਹਦੇ ਕੋਈ ਸ਼ੱਕੀ ਵਿਅਕਤੀ ਇਹ ਕਾਬੂ ਹੋਇਆ ਹੈ ਤੇ ਕਿੰਨੇ ਕੁ ਜਿਹੜੇ ਹੈ ਚਲਾਨ ਕੀਤੇ ਗਏ?
ਹੁਣ ਤੱਕ ਅਸੀਂ 12 ਚਲਾਨ ਕੀਤੇ ਆ ਤੇ ਨਾਕਾ ਸਾਡਾ ਕੰਟੀਨਿਊ ਆ। ਕੁਝ ਸ਼ੱਕੀ ਬੰਦੇ ਸੀ ਰਾਉਂਡ ਅਪ ਕਰਕੇ ਥਾਣੇ ਵੀ ਲੈ ਕੇ ਗਏ ਆ, ਉਹ ਵੈਰੀਫਾਈ ਕਰ ਰਹੇ ਆ। ਜੇ ਕੋਈ ਇਦਾਂ ਦੀ ਕੋਈ ਗੱਲ ਹੋਈ ਤਾਂ ਬਣਦੀ ਕਾਰਵਾਈ ਕੀਤੀ ਜਾਊਗੀ, ਨਹੀਂ ਉਹਨਾਂ ਦੇ ਘਰਦਿਆਂ ਨੂੰ ਬੁਲਾ ਕੇ ਸਖਤ ਤਾੜਨਾ ਕਰਕੇ ਭੇਜਿਆ ਜਾਊਗਾ।
ਸਰ, ਇੱਕ ਗੁਰਦੁਆਰਾ ਸਾਹਿਬ ਦੇ ਬਾਹਰ ਜਿਹੜੀ ਵਾਰਦਾਤ ਹੋਈ ਸੀ, ਉਹਦਾ ਕੋਈ ਪਤਾ ਲੱਗਿਆ ਕੁਛ ਕੀ ਸੀ?
ਹਾਂ, ਉਹਦੇ 'ਚ ਅਸੀਂ ਲੱਗੇ ਹੋਏ ਆ, ਅਸੀਂ ਕਾਫੀ ਲੀਡ ਮਿਲ ਚੁੱਕੀ ਆ, ਉਹ ਅਸੀਂ ਹੁਣ ਉਹਨੂੰ ਟਰੇਸ ਕਰਕੇ ਤੁਹਾਡੇ ਸਾਹਮਣੇ ਗੱਲ ਕਰਾਂਗੇ। ਸਾਡਾ ਨਾਕਾਬੰਦੀ ਕਰਨ ਦਾ ਮਕਸਦ ਇਹ ਹੈ ਵੀ ਜਿਹੜੀ ਹੁੱਲੜਬਾਜ਼ੀ ਹੋ ਰਹੀ ਹੈ, ਉਹ ਮੋਟਰਸਾਈਕਲ ਅਸੀਂ ਬੰਦ ਕਰ ਰਹੇ ਹਾਂ ਤੇ ਵੱਧ ਤੋਂ ਵੱਧ ਚਲਾਨ ਕਰ ਰਹੇ ਹਾਂ। ਜਿਹੜੇ ਪੇਰੈਂਟਸ ਦੇ ਬੱਚੇ ਆ ਜਿਹੜੇ 18 ਸਾਲ ਤੋਂ ਘੱਟ ਨੇ ਤੇ ਉਹ ਉਹਨਾਂ ਨੂੰ ਮੋਟਰਸਾਈਕਲ ਦੇ ਕੇ ਸ਼ਹਿਰ 'ਚ ਭੇਜ ਰਹੇ ਆ, ਮੇਰੀ ਉਹਨਾਂ ਨੂੰ ਵੀ ਬੇਨਤੀ ਹੈ ਵੀ ਇਹ ਕੰਮ ਬੰਦ ਕਰੋ ਤੇ ਨਹੀਂ ਤੁਹਾਡੇ ਜਿਹੜੇ ਮੋਟਰਸਾਈਕਲ ਆ ਉਹ ਬੰਦ ਹੋਣਗੇ। ਗੱਲ ਜਿਹੜੇ ਸ਼ਹਿਰ ਦੇ ਵਿੱਚ ਜੇ ਕਿਤੇ ਵੀ ਕੋਈ ਬੁਲਟ ਮੋਡੀਫਾਈ ਹੋ ਰਿਹਾ ਤੇ ਮੇਰੀ ਬੇਨਤੀ ਵੀ ਸਾਨੂੰ ਜਿਹੜੇ ਵਿਸਲ ਬਲੋਅਰ ਨੇ ਸ਼ਹਿਰ ਦੇ, ਉਹ ਸਾਨੂੰ ਆ ਕੇ ਮਿਲਣ, ਸਾਨੂੰ ਦੱਸਣ, ਉਹ ਮੋਡੀਫਿਕੇਸ਼ਨ ਵੀ ਆਪਾਂ ਬੰਦ ਕਰਾਈਏ ਤਾਂ ਜੋ ਇਹ ਪਟਾਕਿਆਂ ਵਾਲਾ ਕੰਮ ਸਦਾ ਲਈ ਬੰਦ ਹੋ ਜਾਏ।
ਮਾਨਯੋਗ SSP Patiala ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜਾ ਇੱਥੇ ਡੇਲੀ ਨਾਕਾਬੰਦੀ ਹੋ ਰਹੀ ਹੈ ਸ਼ਹਿਰ ਰਾਜਪੁਰੇ ਦੇ ਵਿੱਚ, ਤੇ ਸਾਡਾ ਨਾਕਾਬੰਦੀ ਕਰਨ ਦਾ ਮਕਸਦ ਇਹ ਹੈ ਵੀ ਜਿਹੜੀ ਹੁੱਲੜਬਾਜੀ ਹੋ ਰਹੀ ਹੈ ਉਹ ਮੋਟਰਸਾਈਕਲ ਅਸੀਂ ਬੰਦ ਕਰ ਰਹੇ ਹਾਂ ਤੇ ਵੱਧ ਤੋਂ ਵੱਧ ਚਲਾਨ ਕਰ ਰਹੇ ਹਾਂ। ਜਿਹੜੇ ਪੇਰੈਂਟਸ ਦੇ ਬੱਚੇ ਆ ਜਿਹੜੇ 18 ਸਾਲ ਤੋਂ ਘੱਟ ਨੇ ਤੇ ਉਹ ਉਹਨਾਂ ਨੂੰ ਮੋਟਰਸਾਈਕਲ ਦੇ ਕੇ ਸ਼ਹਿਰ 'ਚ ਭੇਜ ਰਹੇ ਆ, ਮੇਰੀ ਉਹਨਾਂ ਨੂੰ ਵੀ ਬੇਨਤੀ ਹੈ ਵੀ ਇਹ ਕੰਮ ਬੰਦ ਕਰੋ ਤੇ ਨਹੀਂ ਤੁਹਾਡੇ ਜਿਹੜੇ ਮੋਟਰਸਾਈਕਲ ਆ ਉਹ ਬੰਦ ਹੋਣਗੇ। ਹਾਂਜੀ, ਮੇਰਾ ਜਿਹੜਾ ਨੰਬਰ ਹੈ 9592912436, ਇਹ ਸਰਕਾਰੀ ਨੰਬਰ ਹੈ। ਤੁਹਾਡੇ ਕੋਲ ਚੌਂਕੀ KSM ਦੇ ਤੇ ਚੌਂਕੀ ਬੱਸ ਸਟੈਂਡ ਦੇ ਵੀ ਨੰਬਰ ਨੇ। ਤੇ ਜਿਹੜੇ ਬੁਲਟ ਤੇ ਪਟਾਕੇ ਮਾਰਦੇ ਆ, ਅਸੀਂ ਉਹ ਬੁਲਟ ਬੰਦ ਕਰਾਂਗੇ। ਤੇ ਦੂਸਰੀ ਗੱਲ, ਜਿਹੜੇ ਸ਼ਹਿਰ ਦੇ ਵਿੱਚ ਜੇ ਕਿਤੇ ਵੀ ਕੋਈ ਬੁਲਟ ਮੋਡੀਫਾਈ ਹੋ ਰਿਹਾ ਤੇ ਮੇਰੀ ਬੇਨਤੀ ਵੀ ਸਾਨੂੰ ਜਿਹੜੇ ਵਿਸਲ ਬਲੋਅਰ ਨੇ ਸ਼ਹਿਰ ਦੇ, ਉਹ ਸਾਨੂੰ ਆ ਕੇ ਮਿਲਣ, ਸਾਨੂੰ ਦੱਸਣ, ਉਹ ਮੋਡੀਫਿਕੇਸ਼ਨ ਵੀ ਆਪਾਂ ਬੰਦ ਕਰਾਈਏ ਤਾਂ ਜੋ ਇਹ ਪਟਾਕਿਆਂ ਵਾਲਾ ਕੰਮ ਸਦਾ ਲਈ ਬੰਦ ਹੋ ਜਾਏ।
ਸਰ, ਜਿਹੜੀ ਨਾਕਾਬੰਦੀ ਕੀਤੀ ਗਈ ਹੈ, ਇਹਦੇ ਕੋਈ ਸ਼ੱਕੀ ਵਿਅਕਤੀ ਇਹ ਕਾਬੂ ਹੋਇਆ ਹੈ ਤੇ ਕਿੰਨੇ ਕੁ ਜਿਹੜੇ ਹੈ ਚਲਾਨ ਕੀਤੇ ਗਏ?
ਹੁਣ ਤੱਕ ਅਸੀਂ 12 ਚਲਾਨ ਕੀਤੇ ਆ ਤੇ ਨਾਕਾ ਸਾਡਾ ਕੰਟੀਨਿਊ ਆ। ਕੁਝ ਸ਼ੱਕੀ ਬੰਦੇ ਸੀ ਰਾਉਂਡ ਅਪ ਕਰਕੇ ਥਾਣੇ ਵੀ ਲੈ ਕੇ ਗਏ ਆ, ਉਹ ਵੈਰੀਫਾਈ ਕਰ ਰਹੇ ਆ। ਜੇ ਕੋਈ ਇਦਾਂ ਦੀ ਕੋਈ ਗੱਲ ਹੋਈ ਤਾਂ ਬਣਦੀ ਕਾਰਵਾਈ ਕੀਤੀ ਜਾਊਗੀ, ਨਹੀਂ ਉਹਨਾਂ ਦੇ ਘਰਦਿਆਂ ਨੂੰ ਬੁਲਾ ਕੇ ਸਖਤ ਤਾੜਨਾ ਕਰਕੇ ਭੇਜਿਆ ਜਾਊਗਾ।
ਸਰ, ਇੱਕ ਗੁਰਦੁਆਰਾ ਸਾਹਿਬ ਦੇ ਬਾਹਰ ਜਿਹੜੀ ਵਾਰਦਾਤ ਹੋਈ ਸੀ, ਉਹਦਾ ਕੋਈ ਪਤਾ ਲੱਗਿਆ ਕੁਛ ਕੀ ਸੀ?
ਹਾਂ, ਉਹਦੇ 'ਚ ਅਸੀਂ ਲੱਗੇ ਹੋਏ ਆ, ਅਸੀਂ ਕਾਫੀ ਲੀਡ ਮਿਲ ਚੁੱਕੀ ਆ, ਉਹ ਅਸੀਂ ਹੁਣ ਉਹਨੂੰ ਟਰੇਸ ਕਰਕੇ ਤੁਹਾਡੇ ਸਾਹਮਣੇ ਗੱਲ ਕਰਾਂਗੇ।